ਸਤਿ ਸ੍ਰੀ ਅਕਾਲ ਦੋਸਤੋ, ਬੜਾ ਮਨ ਖੁਸ਼ ਹੋਇਆ ਉਰੇ ਆ ਕੇ। ਇਹ ਭੈਣ ਇੱਕ, ਇਹ ਰਾਏਪੁਰ ਪਿੰਡ ਆ ਜੀ, ਡੇਹਲੋਂ ਤੋਂ ਅੱਗੇ ਜਾ ਕੇ। ਇਹ ਗਾਂ ਇਹਦੇ ਗੇਟਾਂ ਕੋਲ ਆ ਗਈ ਸੀ, ਦੋਨੋਂ ਅੱਖਾਂ ਤੋਂ ਨਹੀਂ ਇਹਨੂੰ ਦਿਸਦਾ। ਮਾੜਾ ਜਿਹਾ ਦਿਖਾਈਂ, ਦੇਖਿਓ, ਬਿਲਕੁਲ ਜਿਹੜਾ ਆਪਣਾ ਅੱਖ ਦਿਖਣ ਵਾਲਾ ਆਂਡਾ ਹੁੰਦਾ, ਉਹੀ ਨਹੀਂ ਹੈ ਵਿਚਾਰੀ ਦਾ। ਦਾਣਾ ਇਹਦੇ ਲਈ ਆ ਸਾਰਾ ਦੇਖੋ ਸ਼ੈੱਡ ਬਣਾਇਆ ਇਹਨੇ। ਜਿੰਨਾ ਆਪਾਂ ਤਾਜ਼ੇ ਪਸ਼ੂ ਨੂੰ ਦਾਣਾ ਪਾਉਣੇ ਆ, ਓਨਾ ਇਹਨੂੰ ਪਾ ਕੇ। ਆਹ ਛੋਟਾ ਜਿਹਾ ਬੱਚਾ, ਇਹ ਵੀ ਇਹਨਾਂ ਦੇ ਗੇਟਾਂ ਕੋਲ ਆ ਗਿਆ ਸੀ। ਬਾਕੀ ਤੁਸੀਂ ਸਿਹਤ ਦੇਖੋ ਕਿੰਨੀ ਤਕੜੀ ਆ। ਇਹ ਜਿਹੜੇ ਲੋਕ ਨੇ ਜਾਗਦੀ ਜ਼ਮੀਰ ਵਾਲੇ ਲੋਕ ਨੇ, ਤੇ ਪਰ ਹੁਣ ਭੈਣ ਦੀ ਮਜਬੂਰੀ ਸੀ, ਇਹਨੇ ਇੰਗਲੈਂਡ ਜਾਣਾ। ਹੁਣ ਜਿੰਨੀ ਸੇਵਾ ਇਹਦੇ ਕਰਮਾਂ 'ਚ ਸੀ, ਇਹਨੇ ਕਰ ਲਈ, ਤੇ ਹੁਣ ਬਾਕੀ ਦੀ ਸੇਵਾ ਸਾਡੇ ਕਰਮਾਂ 'ਚ ਆ ਵੀ ਜਦੋਂ ਤੱਕ ਵੀ ਇਹ ਗਾਂ ਦੀ ਜ਼ਿੰਦਗੀ ਆ। ਭੈਣ ਕਹਿੰਦੀ ਵੀ ਵੈਸੇ ਜੇ ਗਊਸ਼ਾਲਾ 'ਚ ਛੱਡਦੇ ਆ, ਤੁਹਾਨੂੰ ਪਤਾ ਵੀ ਅੱਜ ਕੱਲ੍ਹ ਦੁਕਾਨਦਾਰੀਆਂ ਨੇ ਜ਼ਿਆਦਾ, ਤੇ ਹੁਣ ਜਿਹੜੀ ਇਹਦੀ ਸੇਵਾ ਭੈਣ ਸਾਡੇ ਲੇਖੇ ਲਾ ਗਈ, ਤੇ ਹੁਣ ਸਾਡੇ ਕਰਮਾਂ 'ਚ ਆ ਗਈ ਇਹਦੀ ਸੇਵਾ, ਅਸੀਂ ਇਹਨੂੰ ਲੈ ਕੇ ਚੱਲੇ ਆਂ। ਵੈਸੇ ਤਾਂ ਸਾਡਾ ਜਿਹੜਾ NGO ਆ, ਉਹ ਰੋਡ ਤੇ ਜਿਹੜੇ ਜ਼ਖਮੀ ਜਾਨਵਰਾਂ ਦਾ ਇਲਾਜ ਕਰਦਾ, ਪਰ ਇਹ ਭੈਣ ਦਾ ਇਹਦੇ ਨਾਲ ਪਿਆਰ ਦੇਖ ਕੇ ਸਾਨੂੰ ਵੀ ਮਜਬੂਰ ਬਸ ਜਾਣੀ ਇਹ ਰੱਖਣੀ ਪਈ, ਤੇ ਹੁਣ ਇਹਨੂੰ ਅਸੀਂ ਘਰ ਲੈ ਕੇ ਚੱਲੇ ਆਂ ਜੀ, ਸੇਵਾ ਕਰਾਂਗੇ ਤੇ ਤੁਹਾਨੂੰ ਵੀਡੀਓ ਵੀ ਪਾਵਾਂਗੇ। ਜਰੂਰ ਵੀਡੀਓ ਨੂੰ ਸ਼ੇਅਰ ਕਰਿਓ ਤੇ ਇਹ ਭੈਣ ਦੇ ਬਾਰੇ ਵੀ ਜਰੂਰ ਦੋ ਸ਼ਬਦ ਚੰਗੇ ਲਿਖਿਓ, ਜਿਹਨੇ ਇੰਨੀ ਸੇਵਾ ਕੀਤੀ, ਉਹ ਵੀ ਇੰਗਲੈਂਡ ਦੀ ਸਿਟੀਜ਼ਨ ਹੋ ਕੇ 3-4 ਸਾਲ ਤੋਂ ਇਹਨੂੰ ਸੰਭਾਲ ਰਹੀ ਆ। ਪੂਰਾ ਵਧੀਆ ਗਰਮੀ ਸਰਦੀ ਦਾ ਇੱਥੇ ਪ੍ਰਬੰਧ ਕਰਿਆ। ਦੇਖੋ ਥੱਲੇ ਮੈਟ ਵਿਛਾਏ ਹੋਏ ਆ। ਮਤਲਬ ਇਹੋ ਜਿਹੀਆਂ ਰੂਹਾਂ ਜਿਹੜੀਆਂ, ਇਹ ਪ੍ਰਮਾਤਮਾ ਇਹਨਾਂ ਦੀ ਚੜ੍ਹਦੀ ਕਲਾ ਰੱਖੇ, ਉਮਰਾਂ ਲੰਬੀਆਂ ਬਖਸ਼ੇ, ਤਰੱਕੀਆਂ ਬਖਸ਼ੇ, ਜਿਹੜੀ ਵੀ ਮਨੋਕਾਮਨਾ ਇਹਨਾਂ ਦੀ ਪ੍ਰਮਾਤਮਾ ਪੂਰੀ ਕਰੇ। ਬਹੁਤ ਮਨ ਨੂੰ ਖੁਸ਼ੀ ਹੋਈ ਤੇ ਹੁਣ ਇਹਨੂੰ ਅਸੀਂ ਆਪਣੇ ਡੇਅਰੀ ਫਾਰਮ ਦੇ ਵਿੱਚ ਲੈ ਕੇ ਚੱਲੇ ਆਂ। ਵੀਡੀਓ ਨੂੰ ਜਰੂਰ ਅੱਗੇ ਸ਼ੇਅਰ ਕਰਿਓ, ਆਪਦਾ ਫਰਜ਼ ਸਮਝ ਕੇ ਜਰੂਰ ਇਹੋ ਜਿਹੀ ਗੱਲ ਆ ਜਿਹੜੀ ਸਾਂਝੀ ਕਰਿਆ ਕਰੋ, ਕਿਉਂਕਿ ਆਪਾਂ ਜਿਹੜੀਆਂ ਗਲਤ ਮਲਤ ਵੀਡੀਓ ਨੇ ਬਹੁਤ ਉਹਨਾਂ ਨੂੰ ਸਾਂਝੀਆਂ ਕਰਦੇ ਆ, ਸਾਡੀ ਵੀ ਇਹਦੇ ਵਿੱਚ ਹੌਸਲਾ ਅਫਜ਼ਾਈ ਵੱਧਦੀ ਆ। ਤੇ ਤੁਹਾਡਾ ਸਿਰਫ ਇੱਕ ਸ਼ੇਅਰ ਤੇ ਲਾਈਕ ਆ, ਸਾਨੂੰ ਬਹੁਤ ਜ਼ਿਆਦਾ ਉਹਦੇ ਨਾਲ ਹੌਸਲਾ ਮਿਲਦਾ।